ਤੁੱਕ ਐਵਰ ਹੋਵਗੇ ਸਾਰੇ ਕੈਂਪ ਲੈ ਲੈਂਦੇ ਬਿਨਾ ਆਈਡੀ ਪਾਇੰਟ ਕਰਦੇ ਸੈਟਰਡੇ ਨੂੰ ਹੁਣ ਸਿਚੁਏਸ਼ਨ ਹੋ ਚੁੱਕੀ ਉੱਥੇ ਕੀ ਨਾ ਬਲੋ ਹਰ ਸਾਲ ਦੀ ਤਰ੍ਹਾਂ ਸ਼੍ਰੀਮਤੀ ਸੁਵਦੇਸ਼ ਚੋਕੜਾ ਜੀ ਦੀ ਯਾਦ ਵਿੱਚ ਵੱਖ-ਵੱਖ ਤਰੀਕੇ ਦੇ ਜਿਹੜੇ ਕੈਂਪ ਨੇ ਉਹ ਲਾਏ ਜਾਂਦੇ ਨੇ ਖੂਨਦਾਨ ਕੈਂਪ ਜਾਂ ਹੋਰ ਜਿਹੜੇ ਲੋਕਾਂ ਦੀ ਸਿਹਤ ਨਾਲ ਜੁੜੇ ਹੋਏ ਕੈਂਪ ਲਾਏ ਜਾਂਦੇ ਨੇ ਇਹ ਜਿਹੜਾ ਫੀਚਰ ਆ ਉਹ ਹਰ ਸਾਲ ਦਾ ਜਿਹੜਾ ਵਾ ਉਹ ਪਰਮਾਨੈਂਟ ਬਣ ਚੁੱਕਿਆ ਔਰ ਇਸ ਵਾਰ ਵੀ 5 ਜੁਲਾਈ ਨੂੰ ਖੰਨੇ ਦੇ ਵਿੱਚ ਇਹ ਇੱਕ ਬੜਾ ਹੀ ਡਿਫਰੈਂਟ ਕਿਸਮ ਦਾ ਜਿਹੜਾ ਉਹ ਕੈਪ ਲੱਗਣ ਜਾ ਰਿਹਾ ਜਿਹਦੇ ਵਿੱਚ ਖਾਸ ਕਰਕੇ ਅੱਖਾਂ ਨੂੰ ਲੈ ਕੇ ਬਹੁਤ ਜ਼ਿਆਦਾ ਇਹਦੇ ਤੇ ਜ਼ੋਰ ਦਿੱਤਾ ਜਾ ਰਿਹਾ ਤਾਂ ਕਿ ਜਿਹੜੇ ਲੈਂਸ ਨੇ ਲੋਕਾਂ ਦੇ ਉਹ ਪਾਉਣ ਵਾਲੇ ਨੇ ਬਹੁਤ ਸਾਰੇ ਲੋਕ ਅਨਵੇਰ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਜਿਹੜੀ ਨਿਗਾਹ ਕਮਜ਼ੋਰ ਹੋ ਚੁੱਕੀ ਐ ਜਾਂ ਸਾਨੂੰ ਕੀ ਜ਼ਰੂਰਤ ਐ ਸੋ ਉਹਦੇ ਲਈ ਇੱਕ ਲੁਧਿਆਣੇ ਤੋਂ ਬਹੁਤ ਵੱਡਾ ਹਸਪੀਟਲ ਜਿਹੜਾ ਵਾ ਉਹ ਅੱਗੇ ਆ ਰਿਹਾ ਔਰ ਉਹਨਾਂ ਨੇ ਹੀ ਇੱਥੇ ਆ ਕੇ ਆਪਣਾ ਜਿਹੜਾ ਵਾ ਉਹ ਸਾਰਾ ਸੈਟਅਪ ਕਰਨਾ ਔਰ ਜਿਹਦੇ ਚ ਉਹਨਾਂ ਦੀ ਪੂਰੀ ਮੈਡੀਕਲ ਟੀਮ ਹੋਏਗੀ ਔਰ ਬੜੀ ਬਰੀਕੀ ਦੇ ਨਾਲ ਜਿਹੜੇ ਅੱਖਾਂ ਨਾਲ ਸੰਬੰਧਿਤ ਜਿਹੜੇ ਮਰੀਜ਼ ਨੇ ਉਹਨਾਂ ਦੀ ਜਿਹੜੀ ਆ ਉਹ ਮੈਡੀਕਲ ਉਹਨਾਂ ਨੂੰ ਜਿਹੜੀ ਸਹੂਲਤ ਦਿੱਤੀ ਜਾਊਗੀ ਸਾਰੇ ਜਿਹੜੇ ਲੈਂਸ ਲੱਗਣੇ ਨੇ ਸਾਰੇ ਫ੍ਰੀ ਆਫ ਕੋਸਟ ਨੇ ਜੀ ਇਹ ਬਿਲਕੁਲ ਇਹ ਮੁਫਤ ਕੈਂਪ ਹੈ ਔਰ ਇਹਦੇ ਲਈ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕੀਤਾ ਜਾਣਾ ਚਾਹੀਦਾ ਤਾਂ ਜੋ ਲੋਕ ਵੱਧ ਤੋਂ ਵੱਧ ਇਹਦੀ ਸਹੂਲਤ ਲੈ ਸਕਣ ਕਿਉਂਕਿ ਇਹ ਕਈ ਲੰਮੇ ਸਮੇਂ ਤੋਂ ਬਾਅਦ ਹੀ ਇਹੋ ਜਿਹੇ ਕੈਂਪ ਜਿਹੜੇ ਨੇ ਉਹ ਲੱਗਦੇ ਨੇ ਜਿਹਦੇ ਨਾਲ ਫਿਰ ਲੋਕਾਂ ਨੂੰ ਮੁਫਤ ਸਹੂਲਤ ਜਿਹੜੀ ਆ ਉਹ ਮਹੱਈਆ ਹੁੰਦੀ ਹੈ ਇਹ ਕੈਂਪ ਕਦੋਂ ਲੱਗ ਰਿਹਾ ਕਿੰਨੀ ਤਰੀਕ ਨੂੰ ਕਿਸ ਦਿਨ ਇਹ 5 ਜੁਲਾਈ ਨੂੰ ਖੰਨੇ ਦੇ ਵਿੱਚ ਪੂਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਕੈਂਪ ਜਿਹੜਾ ਉਹ ਲੱਗੇਗਾ ਔਰ ਵੱਡੀ ਗੱਲ ਫੋਟੇਸ ਹਸਪੀਟਲ ਦੇ ਆਪਣੇ ਨਾਮ ਦਾ ਡਾਕਟਰ ਜਿਨ੍ਹਾਂ ਦੀ ਅਪਾਇੰਟਮੈਂਟ ਅਪਾਇੰਟਮੈਂਟ ਲੈਣਾ ਵੀ ਮੁਸ਼ਕਲ ਹੈ ਕਈ ਕਈ ਮਹੀਨੇ ਜਾਂ ਕਈ ਕਈ ਹਫ਼ਤੇ ਉਹਨਾਂ ਦੀ ਅਪਾਇੰਟਮੈਂਟ ਨਹੀਂ ਮਿਲਦੀ ਉਹ ਵੀ ਖੰਨੇ ਚ ਉਸ ਦਿਨ ਆ ਕੇ ਆਪ ਖੁਦ ਹਾਜ਼ਰ ਹੋਣਗੇ ਔਰ ਉਹ ਆਪਣੇ ਤੌਰ ਤੇ ਉਹ ਮਰੀਜ਼ਾਂ ਦਾ ਨਿਰੀਖਣ ਕਰਨਗੇ ਇੱਕ ਹੈਂਡੀਕੈਪਸ ਲਈ ਕੀ ਸਹੂਲਤ ਹੈ ਇਸ ਵਾਰੀ ਕੈਂਪਸ ਵਿੱਚ ਜਿਹੜਾ ਇਹ ਕੈਂਪ ਦਾ ਦੂਸਰਾ ਉਦੇਸ਼ ਹੈ ਕਿ ਇਹਦੇ ਚ ਜਿੰਨੇ ਵੀ ਹੈਂਡੀਕੈਪ ਲੋਕ ਨੇ ਵੈਸੇ ਪਹਿਲਾਂ ਵੀ ਹਰ ਸਾਲ ਹੀ ਹੁੰਦਾ ਹੈ ਇਸ ਵਾਰ ਵੀ ਮੈਂ ਦੱਸ ਦੇਣਾ ਜਾਣਕਾਰੀ ਲਈ ਕਿ ਜਿਹੜੇ 80% ਅਪੰਗ ਲੋਕ ਨੇ ਉਹਨਾਂ ਨੂੰ ਇਲੈਕਟ੍ਰਿਕ ਜਿਹੜੀ ਉਹ ਮਸ਼ੀਨ ਆਪਣੀ ਜਿਹੜੀ ਉਹ ਟਰਾਈਸਾਈਕਲ ਦਿੱਤਾ ਜਾਊਗਾ ਔਰ ਉਸ ਤੋਂ ਥੱਲੇ ਜਿਹੜੇ ਨੌਬਰ ਜਿਹੜੀ ਉਹ ਜਿਹੜਾ ਉਹਨਾਂ ਦਾ ਟਰਾਈਸਾਈਕਲ ਜਿਹੜਾ ਉਹ ਦੇਣਗੇ ਔਰ ਕੋਈ ਵੀ ਇੱਥੇ ਆ ਸਕਦਾ ਕੋਈ ਵੀ ਆਪਣੀ ਜਿਹੜੀ ਆ ਉਹ ਇਸ ਚੀਜ਼ ਦੇ ਵਿੱਚ ਜਿਹੜੀ ਇੱਛਾ ਜਾਰ ਕਰ ਸਕਦਾ ਹੈ ਔਰ ਉਹਦੇ ਨਾਲ ਨਾਲ ਹੋਰ ਵੀ ਜਿਹੜੇ ਇਹ ਕੋਈ ਬਾਡੀ ਪਾਰਟਸ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਕੋਈ ਸਹੂਲਤਾਂ ਨੇ ਜਿਹਦੇ ਨਾਲ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਜਿਹੜੀ ਕੋਈ ਬਿਮਾਰੀ ਹੈ ਉਹ ਤਾਂ ਹੱਲ ਹੋ ਸਕੇ ਉਹਦੇ ਲਈ ਵੀ ਇਹਦੇ ਵਿੱਚ ਖਾਸ ਕਰ ਹੈਂਡੀਕੈਪ ਲੋਕਾਂ ਲਈ ਵੀ ਇਹਦੇ ਵਿੱਚ ਖਾਸ ਤੌਰ ਤੇ ਅਲੱਗ ਤੌਰ ਤੇ ਇਹਦਾ ਉੱਥੇ ਪ੍ਰਬੰਧ ਕੀਤਾ ਗਿਆ ਸਰ ਇੰਸਟਰੂਮੈਂਟ ਲੈਣ ਵਾਸਤੇ ਕੋਈ ਪਹਿਲਾਂ ਬੁਕਿੰਗ ਰਾਨੀ ਪੈਣੀ ਹੈ ਪਹਿਲਾਂ ਕੋਈ ਲਿਖਾਣਾ ਪੈਣਾ ਜੀ ਜੇ ਬੁਕਿੰਗ ਹੋ ਜੇ ਤਾਂ ਬਹੁਤ ਬੈਟਰ ਹੈ ਕਿਉਂਕਿ ਇਹ ਵੀ ਸਾਨੂੰ ਹਸਪੀਟਲ ਵਾਲਿਆਂ ਨੇ ਕਿਹਾ ਕਿ ਅਸੀਂ ਮੁਫਤ ਜਿਹੜੀ ਵਹੀਕਲ ਵੀ ਉੱਥੇ ਉਹਨੂੰ ਮਰੀਜ਼ ਨੂੰ ਲੈਣ ਅਸੀਂ ਭੇਜਾਂਗੇ ਉਹਦੇ ਜਿੱਥੇ ਵੀ ਉਹਦੀ ਕੋਈ ਰੈਸ਼ ਹੋਏਗੀ ਔਰ ਜੇ ਅਗਰ ਪਹਿਲਾਂ ਉਹ ਆਪਦੇ ਆਪ ਨੂੰ ਰਜਿਸਟਰ ਕਰਦਾ ਪਰ ਜੇ ਮੌਕੇ ਤੇ ਵੀ ਆ ਕੇ ਇਹਦੀ ਸੂਰਤ ਲੈ ਸਕਦੇ ਥੈਂਕ ਯੂ ਜੀ ਹਾਂਜੀ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਅੱਗੇ ਦੇਖੋ ਜੀ ਪੰਜਾਬ ਕੇਸਰੀ ਗਰੁੱਪ ਵੱਲੋਂ ਸ਼੍ਰੀਮਤੀ ਸੰਦੇਸ਼ ਚੋਪੜਾ ਜੀ ਦੀ 10ਵੀਂ ਵਰ੍ਹੇਗੰਢ ਦੇ ਸਬੰਧ ਵਿੱਚ ਇੱਕ ਬਹੁਤ ਹੀ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਜਿਦੇ ਵਿੱਚ ਦਵਾਈਆਂ ਦੇ ਨਾਲ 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 ਜਿਵੇਂ ਸ਼ੂਗਰ ਦਾ ਟੈਸਟ ਬਲੱਡ ਸ਼ੂਗਰ ਖੂਨ ਦੇ ਜਿੰਨੇ ਵੀ ਟੈਸਟ ਨੇ ਉਹ ਹੋਣਗੇ ਦੰਦਾ ਦੇ ਟੈਸਟ ਉਹ ਹੋਣਗੇ ਵੱਖ-ਵੱਖ ਤਰ੍ਹਾਂ ਦੇ ਸਪੈਸ਼ਲਿਸਟ ਡਾਕਟਰ ਸਾਹਿਬ ਆ ਰਹੇ ਨੇ ਮੈਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਸਾਡੇ ਭਰਾ ਵੱਡੇ ਭਰਾ ਕਮਲਜੀਤ ਕਮਲ ਤੇ ਉਹਨਾਂ ਦੇ ਮੈਡਮ ਸੁਖਵਿੰਦਰ ਕੌਰ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਵੀ ਵੱਧ ਤੋਂ ਵੱਧ ਅਸੀਂ ਸ਼ਹਿਰ ਵਾਸੀ ਨੂੰ ਅਪੀਲ ਕਰਦੇ ਹਾਂ ਕਿ ਇਹ ਕੈਂਪ ਚ ਪਹੁੰਚੋ ਤੇ ਜਿੰਨੇ ਵੀ ਫਾਇਦਾ ਲੈ ਸਕਦੇ ਜਿਹੜੀ ਵੀ ਕਿਸੇ ਚੀਜ਼ ਦੀ ਕਿਸੇ ਨੂੰ ਬਿਮਾਰੀ ਆ ਉਹਦੇ ਫ੍ਰੀ ਦਵਾਈਆਂ ਵੀ ਮਿਲਣਗੀਆਂ ਨਾਲ ਦੇ ਨਾਲ ਉਹਨਾਂ ਦਾ ਇਲਾਜ ਵੀ ਪ੍ਰੋਪਰ ਚੱਲੂਗਾ ਇੰਨਾ ਹੀ ਕਹਿੰਦਾ ਸਾਰਿਆਂ ਨੂੰ ਇਹੀ ਸੱਦਾ ਦਿੰਦਾ ਕਿ ਵੱਧ ਤੋਂ ਵੱਧ ਆਓ ਤੇ ਆਪਣਾ ਇਲਾਜ ਕਰਾਓ। ਹਾਂਜੀ ਲੋਕੇਸ਼ਨ ਕੀ ਹੈ ਕੈਂਪ ਦੀ ਕਿੱਥੇ ਲੱਗ ਰਹੀ ਜੀ ਇਹ? ਇਹ 5 ਤਰੀਕ ਨੂੰ ਜੀ ਰਾਮ ਗੜੀਆ ਭਵਨ ਦੇ ਵਿੱਚ ਲੱਗ ਰਿਆ। ਉੱਥੇ ਸਾਰਿਆਂ ਨੂੰ ਹਮ੍ਹਾਂ ਹਮਾ ਕੇ ਪਹੁੰਚਣ ਦੀ ਬੇਨਤੀ। ਟਾਈਮਿੰਗ ਕੀ ਹੈ ਜੀ? ਟਾਈਮਿੰਗ 9 ਵਜੇ ਤੋਂ ਸ਼ੁਰੂ ਹੋ ਜਾਣਾ ਜੀ ਇਹ। ਠੀਕ ਹੈ। ਠੀਕ ਹੈ ਥੈਂਕ ਯੂ ਜੀ। ਸ਼੍ਰੀਮਤੀ ਸਰਦੇਸ਼ ਚੋਪੜਾ ਜੀ ਦੀ ਪਰਸੀ ਦੇ ਗਲੱਬਸ ਦੇ ਵਿੱਚ ਹਰ ਸਾਲ ਜਿਵੇਂ ਕਮਲ ਜੀ ਤੇ ਪੰਜਾਬ ਕੇਸਰੀ ਗਰੁੱਪ ਇਹ ਕੈਂਪ ਲਗਾਉਂਦੇ ਆ ਮੈਂ ਸਮਝਦਾ ਵੀ ਕਿਸੇ ਨੂੰ ਯਾਦ ਕਰਨ ਦਾ ਇਹ ਬੜਾ ਵਧੀਆ ਤਰੀਕਾ ਹੈ ਕਿਉਂਕਿ ਜਿਹੜੇ ਇਹ ਕੈਂਪ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਡਾਕਟਰ ਹਰ ਇੱਕ ਤਰ੍ਹਾਂ ਦੇ ਟੈਸਟ ਬੀਲ ਚੇਅਰ ਮਤਲਬ ਕਿ ਜੋ ਵੀ ਤੁਹਾਨੂੰ ਸਹੂਲਤ ਕਿਸੇ ਵੀ ਕੋਈ ਪ੍ਰੋਬਲਮ ਹੈ ਤੁਹਾਨੂੰ ਚਾਹੇ ਅੱਖਾਂ ਦਾ ਆਪਰੇਸ਼ਨ ਹੈ ਚਾਹੇ ਲੈਂਸ ਪਾਣੇ ਹੈ ਫ੍ਰੀ ਆਫ ਕਾਸਟ ਹਰ ਇੱਕ ਚੀਜ਼ ਉੱਥੇ ਅਵੇਲੇਬਲ ਹੈ ਤੇ ਬੜੀ ਖੁਸ਼ਕਿਸਮਤੀ ਦੀ ਗੱਲ ਹੈ ਵੀ ਆਪਣੇ ਸ਼ਹਿਰ ਦੇ ਵਿੱਚ ਲੱਗ ਰਿਹਾ ਹੈ ਤੇ ਮੈਂ ਸ਼ਹਿਰ ਵਾਸੀਆਂ ਨੂੰ ਤੇ ਆੜਾੜੇ ਇਲਾਕੇ ਵਾਲਿਆਂ ਨੂੰ ਅਪੀਲ ਕਰਦਾ ਕਿ ਜਿਹਨੂੰ ਵੀ ਕੋਈ ਪ੍ਰੋਬਲਮ ਹੈ ਤੇ ਉਹ ਜਰੂਰ ਉਰੇ ਪਹੁੰਚ ਕੇ ਕੰਸਰਨ ਡਾਕਟਰ ਨੂੰ ਮਿਲੇ ਤੇ ਫ੍ਰੀ ਦੇ ਵਿੱਚ ਆਪਣਾ ਇਹ ਇਲਾਜ ਪਾਵੇ ਬਹੁਤ ਬਹੁਤ ਧੰਨਵਾਦ ਕਮਲ ਜੀ ਦਾ ਤੇ ਪੰਜਾਬ ਕੇ ਸ੍ਰੀ ਸਮੂਹ ਸਾਰੇ ਗਰੁੱਪ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਪ੍ਰਧਾਨ ਜੀ ਕਿੰਨੇ ਤਰੀਕ ਨੂੰ ਕੈਂਪ ਲੱਗ ਰਿਹਾ ਜੀ 5 ਤਰੀਕ ਨੂੰ ਕੈਂਪ ਹੈ ਜੀ ਕਿੱਥੇ ਲੱਗੇ ਜੀ ਇਹ ਰਾਮਗੜੀ ਆ ਪਵਨ ਦੇ ਵਿੱਚ ਡੀਟੀ ਰੋਡ ਤੇ ਕੈਂਪ ਹੈ ਇਹ ਜਰੂਰ ਸਾਰੇ ਜਣੇ ਟਾਈਮ ਸਿਰ ਪਹੁੰਚਣ 9 ਵਜੇ ਤੋਂ ਲੈ ਕੇ 1 2 ਵਜੇ ਤੱਕ ਇਹ ਕੈਂਪ ਚੱਲੂ। ਥੈਂਕ ਯੂ। ਥੈਂਕ ਯੂ।